ਪਰ ਮੰਮੀ ਦਾ ਵਾਧਾ ਹੀ ਹੁੰਦਾ ਵਾ, ਘਟਦਾ ਤੇ ਕਦੇ ਵੀ ਨਹੀਂ ਹੈ।
ਇਦਾਂ ਕਰ, ਆ ਕੰਮ ਕੁਮ ਆਪਣਾ ਛੱਡ ਦੇ ਜਿਹੜਾ ਵੀ ਡਈ ਆ ਕਰਨ, ਤੇ ਉੱਥੇ ਜਾ ਮੰਮੀ ਦੇ ਲਾਗੇ।
ਯਾਰ ਪਿੰਦਰ, ਮੈਂ ਲੜ ਨਹੀਂ ਡਿਆ ਹੈਗਾ।
ਚੱਲ ਕੋਈ ਨੀ, ਠੰਡਾ ਹੋ ਪਹਿਲਾਂ, ਆ ਚਾਹ ਪਾਣੀ ਤੇ ਪੀਏ।
ਚੱਲ ਆ।
ਬਾਅਦ ਚ ਭਰਾਵਾ, ਬਾਅਦ ਚ ਲੜ ਪਈ।
ਨਹੀਂ ਨਹੀਂ ਯਾਰ, ਸਹੀ ਸੱਚੀ ਅੱਜ ਬਿਲਕੁਲ ਯਾਰ ਮੂਡ ਖਰਾਬ ਆ।
ਭੂਆ, ਹੁਣ ਕੱਲ ਦਾ ਹੀ ਪ੍ਰੋਗਰਾਮ ਰੱਖਿਆ ਹੀ ਉਹ, ਤੇ ਉਹ ਨਾ ਇਹ ਫੇਰ ਤੂੰ ਕੱਲ ਕਹੇ ਵੀ ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ ਜਾਂ ਚੱਕਰ ਆਉਣ ਡੇ ਆ, ਤੇ ਜੇ ਕੋਈ ਟੀਕਾ ਟਾਕਾ ਲਵਾਉਣਾ ਹੀ ਨਾ ਤੇ ਚੱਲ ਮੇਰੇ ਨਾਲ, ਹੁਣੇ ਮੈਂ ਪਹਿਲਾਂ ਲਵਾ ਲਿਆਵਾਂ ਤੈਨੂੰ।
ਆਏ ਹਾਏ, ਹੁਣ ਮੈਂ ਕੱਲ ਨੂੰ ਕੀ ਬਹਾਨਾ ਲਾਵਾਂਗੀ? ਐਵੇਂ ਮੈਂ ਕਹਿ ਬੈਠੀ ਆਂ ਵੀ ਕੱਲ ਦਾ ਰੱਖ ਲਿਓ।
ਕੀ ਸੋਚਣ ਡਿਆ ਪਏ ਜੇ?
ਨਹੀਂ ਲਵ, ਸੋਚਣਾ ਮੈਂ ਕੀ ਹੈ?
ਭੂਆ, ਜੇ ਤੂੰ ਕੱਲ ਹੀ ਮੈਨੂੰ ਦੱਸ ਦਿੰਦੀ ਤੇ ਨਾ ਅੱਜ ਸਾਰੇ ਖੱਜਲ ਖਰਾਬ ਹੁੰਦੇ। ਉੱਥੇ ਸਾਰੇ ਅਸੀਂ ਪਰੇਸ਼ਾਨ ਹਾਂ, ਤੇ ਨਾਲੇ ਵੇ ਨਵੇਂ ਨਵੀਂ ਰਿਸ਼ਤੇਦਾਰੀ ਸੀ, ਭਾਜੀ ਵਿਚਾਰੇ ਵੀ ਵਹਿੰਦੇ ਤਾਂ ਠਾਂ, ਉਹਨਾਂ ਕਿਹਾ ਤੇ ਕੁਝ ਨਹੀਂ ਆ, ਪਰ ਆਪਣੇ ਆਪ 'ਚ ਮੈਨੂੰ ਸ਼ਰਮ ਮਹਿਸੂਸ ਹੋਣ ਡਈ ਸੀ।
ਕੱਲ ਤੈਨੂੰ ਮੈਂ ਕੀ ਦੱਸਦੀ, ਕੱਲ ਤੇ ਮੈਂ ਚੰਗੀ ਭਲੀ ਹਾਂ, ਆਹ ਤੇ ਘੜੀ ਚੋਂ ਦੀ ਮੈਂ ਨਾ ਐਵੇਂ ਬਿਮਾਰ ਹੋ ਗਈ ਹਾਂ, ਮੇਰੇ ਸਿਰ ਨੂੰ ਨਾ ਚੱਕਰ ਜੇ ਆਉਣ ਲੱਗ ਪਏ। ਤੇ ਨਾਲੇ ਇਹ ਆ ਵੀ ਚੱਲ ਜਿਹੜੇ ਤੂੰ ਹੁਣ ਕਾਗਜ਼ ਕੂਗਜ਼ ਤੇਰੇ ਕੋਲ ਹੋਣੇ ਨੇ, ਉਹ ਮੈਨੂੰ ਦੇ ਜਾ, ਮੈਂ ਕੱਲ ਨੂੰ ਆਵਾਂਗੀ ਤੇ ਲੈ ਆਵਾਂਗੀ।
ਤੇ ਭੂਆ, ਕਾਗਜ਼ ਪੱਤਰ ਮੈਂ ਕੋਈ ਨਹੀਂ ਆਪਣੇ ਕੋਲ ਰੱਖਿਆ, ਮੈਂ ਸਾਰੇ ਪਟਵਾਰੀ ਨੂੰ ਫੜਾਇਆ ਹਾਂ। ਫੇਰ ਮੈਂ ਜੇ ਇੱਕ ਅੱਧਾ ਗੁੰਮ ਹੋ ਗਿਆ, ਮਾਂ ਦੇ ਜੀ ਚਾਰ ਇਕੱਠੇ ਹੋਏ ਆ, ਤੇ ਫੇਰ ਆਪਾਂ ਵਹਿੰਦੇ ਰਵਾਂਗੇ ਵੀ ਜੇ ਕੋਈ ਕਾਗਜ਼ ਗਾਂਹ ਪਿਛਾਂਹ ਬੱਚਿਆਂ ਨੇ ਕਰਤਾ ਜਾਂ ਮੰਨ ਲਓ ਆਪਣੇ ਕੋਲ ਕਿਤੇ ਰੱਖਿਆ ਜਾਏ ਤੇ ਚੇਤਾ ਭੁੱਲ ਜਾਂਦਾ। ਤੇ ਹੁਣ ਇਹ ਆ ਵੀ ਉਹਦੀ ਸਿਰਦਰਦੀ ਆ, ਪਟਵਾਰੀ ਕੋਲ ਸਾਰੇ ਕਾਗਜ਼ ਵਾ।
ਤੇ ਚੱਲ ਇਹ ਆ ਵੀ ਤੂੰ ਰਾਤ ਰਹੋ ਹਾਂ ਤੇ ਅਸੀਂ ਇਕੱਠੇ ਤੁਰ ਜਾਂਗੇ ਦੋਵੇਂ ਭੂਆ ਭਤੀਆ।
ਉਹ ਨਹੀਂ ਨਹੀਂ ਭੂਆ, ਮੇਰੇ ਕੋਲ ਕਿੱਥੇ ਰਿਹਾ ਜਾਣਾ ਈ ਓ। ਤੈਨੂੰ ਪਤਾ ਵੀ ਇਦਾਂ ਇਕੱਲੇ ਘਰ ਚ ਰਿਹਾ ਜਾਂਦਾ ਵਾ? ਨਾਲੇ ਮਗਰ ਮਾਲ ਵੱਛਾ ਜਿਹੜਾ ਸਾਰਾ ਉਹ ਕਿੰਨੇ ਵੇਖਣਾ ਵਾ। ਤੇ ਮੇਰੀ ਗੱਲ ਸੁਣੋ, ਨਾਲੇ ਆਪਾਂ ਇਹ ਆ ਵੀ ਕੱਲ ਨੂੰ ਜਿਹੜਾ ਹੁਣ ਕੇ ਤਰੀਕੇ ਨਾਲ ਵੀ ਟਾਈਮ ਤੇ ਜਾਣਾ ਵਾ, ਤੇ ਕੇ ਪ੍ਰਕਾਰ ਦਾ ਵੀ ਮਿਸ ਨਹੀਂ ਕਰਨਾ ਕੰਮ, ਕਿਉਂਕਿ ਮੁੜ ਕੇ ਉਹਨਾਂ ਕੋ ਵੀ ਦਿਨ ਓਨੇ ਕਾ ਕਵਲ ਹੋਣਾ ਕੋ। ਭਾਜੀ ਉਹ ਪੂਰੇ ਆਪਣੇ ਕਾਗਜ਼ੀ ਕਾਰਵਾਈ ਕਰਨ ਦੇ ਆ, ਉਹਨਾਂ ਦਾ ਤੇ ਇੱਕ ਇੱਕ ਘੰਟਾ ਜਿਹੜਾ ਉਹ ਵੀ ਵਿਅਰਥ ਆ ਵਿਚਾਰਿਆਂ ਦਾ। ਤੁਹਾਨੂੰ ਪਤਾ ਹੀ ਬਾਹਰ ਵਾਲਿਆਂ ਦਾ ਜਿਹੜਾ ਹਾਲ ਹੁੰਦਾ, ਜਿਹੜੇ ਉਹਨਾਂ ਦਸ ਦਿਨ ਆਉਣਾ ਉਹ ਤੇ ਉਹਨਾਂ ਵਿਚਾਰਿਆਂ ਨੇ ਭੱਜੋ ਦੌੜ ਚ ਹੀ ਰਹਿਣਾ ਹੁੰਦਾ ਵਾ।
ਆਹੋ ਇਹ ਤੇ ਆਹੋ, ਇਹ ਤੇ ਗੱਲ ਹੈ ਹੀ, ਉਹਨਾਂ ਨੂੰ ਆਪਣੇ ਕੰਮ ਬਥੇਰੇ ਹੁੰਦੇ ਨੇ।
ਤੇ ਨਾਲੇ ਆਪਾਂ ਵੇਖੋ ਆਪਣੇ ਕਰਕੇ ਕਿਸੇ ਨੂੰ ਬਾਰ-ਬਾਰ ਏਦਾਂ ਖੱਜਲ ਖਰਾਬ ਕਰੀਏ, ਉਹ ਚੰਗੇ ਨਹੀਂ ਲੱਗੀਦਾ ਹੈਗਾ। ਹਰੇਕ ਬੰਦਾ ਸੋਚਦਾ ਵਾ ਵੀ ਇਹਨਾਂ ਨੂੰ ਪਹਿਲਾਂ ਨਹੀਂ ਪਤਾ ਵੀ ਇਹੋ ਜਿਹਾ ਕੰਮ ਆ ਤੇ ਸਾਰੇ ਜਾਣੇ ਮਤਲਬ ਜਿਹਨੇ ਜਿਹਨੇ ਆਉਣਾ ਉਹਨੂੰ ਹਾਜ਼ਰ ਹੋਵੇ।
ਨਹੀਂ ਲਵ, ਤੂੰ ਫਿਕਰ ਨਾ ਕਰੀ, ਮੈਂ ਕੱਲ ਨੂੰ ਆ ਜਾਂਗੀ।
ਉਦਾਂ ਨਾ ਭੂਆ, ਭਾਜੀ ਜਾਂਦੇ ਜਾਂਦੇ ਕਹਿ ਗਏ ਸੀ, ਆਂਦੇ ਵੀ ਮੇਰੀ ਤਾਂ ਅੱਜ ਦਿਹਾੜੀ ਖਰਾਬ ਹੋ ਗਈ। ਉਹ ਹੈ ਵੀ ਸੱਚੇ ਵਿਚਾਰੇ, ਉਹਨਾਂ ਨੂੰ ਸੌ ਕੰਮ ਨੇ।
ਅੱਛਾ, ਫਿਰ ਕਵਲ ਹੋਈ ਤੁਰ ਗਏ ਹਨ?
ਨਾ, ਕਵਲ ਕਿੱਥੇ ਚਲ ਗਈ ਆ? ਕਵਲ ਤੇ ਗੁਰਲੀਨ ਨੂੰ ਮੈਂ ਤੁਹਾਨੂੰ ਕਹਿਣ ਤੇ ਡਿਆ ਵਾਂ ਕਿ ਉੱਥੋਂ ਬਹਾਲਤਾ ਹੀ ਬੱਸੇ ਤੋਂ ਪਿੰਡ ਚਲ ਗਏ ਨੇ। ਭਾਜੀ ਆਂਦੇ ਵੀ ਆਪਣਾ ਕੰਮ ਕਰਾ ਕੇ ਦਿਹਾੜੀ ਡਾਂਗੀ ਤੇ ਫਿਰ ਕਵਲ ਨੂੰ ਕੋਈ ਨਹੀਂ ਮੈਂ ਲੈ ਜਾਵਾਂਗਾ, ਤੇ ਜਾਂ ਫਿਰ ਮੈਂ ਛੱਡ ਆਵਾਂਗਾ, ਜਿੱਦਾਂ ਉਹ ਕਰ ਲਾਂਗੇ।
ਤੇ ਤੂੰ ਇੱਧਰ ਨੂੰ ਲੈ ਆਉਣਾ ਸੀ, ਫਿਰ ਕੀ ਹੈ?
ਭੂਆ, ਇਦਾਂ ਕਿੱਦਾਂ ਹੁੰਦਾ ਵਾ? ਉਹ ਤੇ ਸਮਝ ਲਾ ਵੀ ਉਹਨਾਂ ਦੀ ਮਿਹਰਬਾਨੀ ਆ ਵਿਚਾਰਿਆਂ ਦੀ ਕਿ ਉਹਨਾਂ ਨੂੰ ਆਪਣੇ ਕੰਮ ਵਿੱਚ ਵੀ ਅਸੀਂ ਜਿਹੜਾ ਇੱਕ ਦੋ ਦਿਨ ਉਹਦਾ ਵਿਚਾਰੀ ਦਾ ਇੱਧਰ ਕੱਢ ਲੈਣਾ, ਇੰਨੀ ਬੜੀ ਬਹਾਦਰੀ ਉਹਨਾਂ ਦੀ। ਤੇ ਨਾਲੇ ਕੱਲ ਨੂੰ ਆਓਗੇ ਤੇ ਤੁਹਾਨੂੰ ਵੀ ਚਾਰ ਦਿਨ ਲੈ ਜਾਵਾਂਗਾ ਪਿੰਡ ਨੂੰ, ਇਹ ਆ ਵੀ ਘੁੰਮ ਫਿਰ ਆਇਓ, ਨਾਲੇ ਕਵਲ ਨਾਲ ਗੱਲਾਂ ਬਾਤਾਂ ਮਾਰ ਲਿਓ।
ਲਵ, ਮੇਰੇ ਕੋਲੋਂ ਕਿੱਥੇ ਰਿਹਾ ਜਾਂਦਾ? ਤੈਨੂੰ ਪਤਾ ਹੀ ਹੈ ਜਿਵੇਂ ਦੀਆਂ ਅੱਜ ਕੱਲ ਦੀਆਂ ਨੂੰਹਾਂ ਧੀਆਂ ਹੁੰਦੀਆਂ ਨੇ। ਇਹਨਾਂ ਨੂੰ ਧੱਕਾ ਦੇ ਕੇ ਤੋਰ ਕੇ ਤੇ ਫੇਰ ਹੀ ਕੰਮ ਕਰਦੀਆਂ ਨੇ ਤੇ ਬੈਠੀਆਂ ਰਹਿੰਦੀਆਂ ਨੇ ਸਾਰਾ ਦਿਨ। ਭਾਵੇਂ ਫੋਨ ਫੜ ਕੇ ਬੈਠੀਆਂ ਰਹਿਣ ਨਾ, ਉਦੋਂ ਨਹੀਂ ਥੱਕਦੀਆਂ। ਜਦੋਂ ਕੋਈ ਕੰਮ ਕਰਨ ਲੱਗਣ ਨਾ, ਫੇਰ ਬੜਾ ਆਂਦੀਆਂ ਨੇ, ਮੈਂ ਆਹ ਕੰਮ ਕੀਤਾ ਤੇ ਮੈਨੂੰ ਆਹ ਹੋ ਗਿਆ। ਚੁੱਪ ਹੀ ਭਲੀ ਐ। ਨੂੰਹਾਂ ਧੀਆਂ ਦੀਆਂ ਵੀ ਨਾ ਚਾਅ ਛੇਤੀ ਲੱਥ ਜਾਂਦੇ ਨੇ।
ਭੂਆ, ਇਦਾਂ ਨਾ ਕਹਿਆ ਕਰ, ਸਾਰੀਆਂ ਨੂੰਹਾਂ ਨਹੀਂ ਇਦਾਂ ਹੋ ਸਕਦੀਆਂ। ਕੋਈ ਇੱਕ ਦੋ ਕੋਈ ਧੀ ਭੈਣ ਇਦਾਂ ਦੀ ਹੋਵੇ ਤੇ ਮੈਂ ਕਹਿ ਨਹੀਂ ਸਕਦਾ, ਪਰ ਹਰੇਕ ਨੂੰ ਘਰ ਅੱਜ ਕੱਲ ਪਿਆਰਾ ਹੁੰਦਾ ਵਾ। ਤੇ ਅੱਜ ਦੀਆਂ ਜਿਹੜੀਆਂ ਧੀਆਂ ਨੇ ਪੜੀਆਂ ਲਿਖੀਆਂ ਨੇ, ਤੇ ਨਾਲੇ ਸੁੱਖ ਨਾਲ ਤੇਰੀ ਨੂੰਹ ਤੇ ਹੈ ਹੀ ਸਿਆਣੀ ਆ, ਨਾ ਭਾਬੀ ਵਰਗਾ ਤੇ ਕੋਈ ਹੋ ਨਹੀਂ ਸਕਦਾ।
ਲਵ, ਏਦਾਂ ਹੀ ਹੈ, ਵੇਖੋ ਵੇਖੀ ਚੰਗੀਆਂ ਲੱਗਦੀਆਂ ਨੇ, ਜਦੋਂ ਘਰ ਪਈ ਹੋਏ ਨਾ ਫੇਰ ਪਤਾ ਲੱਗਦਾ ਵਾ।
ਉਹ ਭੂਆ, ਇਦਾਂ ਨਾ ਕਰਿਆ ਕਰ ਹੈਗਾ। ਜੇ ਕਿਸੇ ਕੋ ਮੰਨ ਲਓ ਮਾੜੀ ਮੋਟੀ ਗਲਤੀ ਹੋ ਵੀ ਜਾਂਦੀ ਆ ਤੇ ਕੋਈ ਸਭ ਗੁਣ ਸੰਪੰਨ ਤੇ ਹੈ ਨਹੀਂ ਹੈਗਾ, ਕੋਈ ਇੱਕ ਦੀ ਗਲਤੀ ਸਭ ਕੋ ਹੁੰਦੀ ਹੈ। ਇਨਸਾਨ ਗਲਤੀਆਂ ਦਾ ਪੁਤਲਾ ਵਾ। ਵੱਡਾ ਦਿਲ ਕਰਕੇ ਮਾਫ ਕਰ ਦਈਦਾ ਵਾ ਤੇ ਸਗੋਂ ਨੂੰਹ ਧੀ ਨੂੰ ਆਪ ਦੱਸ ਦਈਦਾ ਵੀ ਇੱਥੋਂ ਇਦਾਂ ਕਰ ਲਾ।
ਲਵ, ਛੱਡ ਗੱਲਾਂ ਇਹਨਾਂ ਨੂੰ, ਕਿੱਥੇ ਇਹੋ ਜਿਹੀਆਂ ਕੰਮ ਕਰਦੀਆਂ ਨੇ। ਨਵ, ਤੇਰੀ ਚਾਹ ਬਣੀ ਹੈ ਕਿ ਨਹੀਂ ਅਜੇ?
ਉਹ ਭੂਆ, ਕੋਈ ਨਹੀਂ, ਬਣ ਜਾਂਦੀ ਆ, ਕੋਈ ਕੰਮ ਡਈ ਹੋਣੀ ਕਰਨ ਭਾਬੀ, ਇੰਨੇ ਨੀ ਕਾਹਲੇ ਪੈਂਦਾ ਹੀਦਾ।
ਫਿਰ ਵੀ ਲਵ, ਜੇ ਮੈਂ ਆਖਾਂ ਤੇ ਫਿਰ ਤੁਸੀਂ ਆਂਦੇ ਵੀ ਭੂਆ ਬੁਰੀ ਏ। ਜਦੋਂ ਕੋਈ ਭੈਣ ਭਰਾ ਘਰ ਆਇਆ ਹੋਏ ਨਾ, ਫਿਰ ਸਮਝ ਹੋਣੀ ਚਾਹੀਦੀ ਹੈ ਨੂੰਹਾਂ ਧੀਆਂ ਨੂੰ ਵੀ ਪਾਣੀ ਧਾਣੀ ਪੁੱਛ ਕੇ ਤੇ ਚਾਹ ਵੀ ਛੇਤੀ ਬਣਾ ਲੈਣੀ ਚਾਹੀਦੀ। ਦੋ ਮਿੰਟਾਂ ਤੇ ਅੱਜ ਕੱਲ ਚਾਹ ਬਣ ਜਾਂਦੀ ਗੈਸ ਤੇ।
ਭੂਆ, ਹੁਣ ਸੁੱਖ ਨਾਲ ਦੋ ਤੇ ਹੱਥ ਰੱਬ ਨੇ ਦਿੱਤੇ ਸਾਰਿਆਂ ਨੂੰ, ਕੋਈ ਚਾਰ ਚਾਰ ਤੇ ਦਿੱਤੇ ਨਹੀਂ। ਵਿਚਾਰੀ ਹੁਣੇ ਤੇ ਹੋ ਗਈ ਪਾਣੀ ਪਿਆ ਕੇ। ਹੁਣ ਅਕਸਰ ਕੋਈ ਚਾਹ ਬਣਦਿਆਂ ਕੋਈ ਪੰਜ ਦਸ ਮਿੰਟ ਲੱਗ ਜਾਂਦੇ ਆ, ਇਦਾਂ ਨਹੀਂ ਕਾਹਲੇ ਨਹੀਂ ਪਈਦਾ ਹੀਦਾ। ਇਹਨਾਂ ਗੱਲਾਂ ਤੋਂ ਗੱਲਾਂ ਵੱਧ ਜਾਂਦੀਆਂ ਨੇ।
ਉਹ ਤਾਂ ਅੱਗੇ ਗੱਲ ਹੋਰ ਸੀ, ਚੁੱਲ੍ਹਿਆਂ ਤੇ ਚਾਹ ਬਣਾਈ ਦੀ ਸੀ, ਧੂਏ ਨਾਲ ਹੀ ਔਂਤਰੀਆਂ ਅੱਖਾਂ ਕੱਢ ਜਾਂਦੀਆਂ ਹੁੰਦੀਆਂ ਹਨ। ਹੁਣ ਕਿਹੜੀ ਗੱਲ ਵਾ? ਹੁਣ ਤੇ ਇੱਧਰ ਚਾਹ ਧਰੀ ਤੇ ਇੱਧਰ ਬਣ ਜਾਂਦੀ। ਦੋ ਦੋ ਤਿੰਨ ਤਿੰਨ ਚੁੱਲ੍ਹੇ ਤੇ ਇੱਕ ਚੁੱਲ੍ਹੇ ਅਹ, ਗੈਸ ਦੇ ਹੁੰਦੇ ਨੇ।
ਉਹ ਭੂਆ, ਟਾਈਮ ਟਾਈਮ ਦੀ ਗੱਲ ਆ। ਉਦੋਂ ਸਾਰਾ ਕੁਝ ਹੀ ਹੋਰ ਹੀ, ਉਹ ਸਦੀ ਹੋਰ ਹੀ ਆ, ਹੋਰ ਆ। ਆਉਣ ਵਾਲੇ ਬੱਚਿਆਂ ਨੂੰ ਜਦੋਂ ਆਪਾਂ ਨੇ ਇਹ ਕਿਹਾ ਵੀ ਆ ਆਵਾਂ ਤੇ ਉਹਨਾਂ ਕਹਿਣਾ ਪਤਾ ਨਹੀਂ ਕਿਹੜੇ ਸਮੇਂ ਦੀ ਗੱਲ ਕਰਨ ਦੇ ਆ। ਸਮੇਂ ਨਾਲ ਬਦਲ ਜਾਈਦਾ ਹੀਦਾ ਭੂਆ।
ਲਵ, ਛੱਡ ਸਮਿਆਂ ਨੂੰ। ਆ ਜਿਹੜੇ ਫੋਨ ਨੇ ਨਾ, ਇਹੋ ਕੁੜੀਆਂ ਨੂੰ ਤੇ ਲੈ ਕੇ ਬੈਠ ਲਏ ਨੇ ਨੂੰਹਾਂ ਧੀਆਂ ਨੂੰ। ਸੱਚੀ ਗੱਲ ਆਖੀਏ ਤੇ ਫਿਰ ਬੜੀਆਂ ਔਖੀਆਂ ਹੁੰਦੀਆਂ ਨੇ।
ਬਣ ਗਈ ਚਾਹ?
ਬਣ ਗਈ।
ਆ ਲੈ ਹੁਣ।
ਉਦਾਂ ਤੇ ਪਿੰਦਰ ਆ ਵੀ ਹੈਗਾ ਸੀ ਵੇਸਣ ਵੀ।
ਤੇ ਇਹ ਵੀ ਲੈ ਆ, ਉਦਾਂ ਹੈ ਤਾਂ ਕੰਮ ਦੀ ਚੀਜ਼ ਇਹੋ ਹੀ ਆ।
ਤੁਸੀਂ ਵੈਸੇ ਕਿੰਨਾ ਹੀ ਟਾਈਮ ਲਾਤਾ ਵਾ ਤੇ ਮੰਮੀ ਦੇ ਹੀ ਰੌਲਾ ਪਾਉਣ ਵੀ ਹਲੇ ਤੱਕ ਚਾਹ ਹੀ ਨਹੀਂ ਬਣੀ ਇਹਦੀ।
ਮੈਂ ਨਾ ਉਹਦੀ ਵੀ ਉੱਡ ਕੇ ਤੇ ਆ ਨਹੀਂ ਜਾਣਾ। ਖਲੋਇਆ ਇੱਥੇ ਰੱਖ ਤੇ ਮੈਂ ਲਿਆਉਣਾ ਲਵ ਨੂੰ, ਇੱਧਰ ਹੀ ਪੀ ਲੈਨੇ ਆ।
ਆਹੋ, ਜੋਬ ਲਾ ਲਿਓ, ਮੈਂ ਚਿਰ ਇਹਨਾਂ ਚ ਪਾਉਣੀ ਆ।
ਲਵ, ਆ ਜਾ, ਚਾਹ ਪਿਆ ਬਣ ਗਈ।
ਹਾਂ। ਭੂਆ, ਜੇ ਤੁਸੀਂ ਪੀ ਲਓ।
ਨਹੀਂ ਲਵ, ਮੈਂ ਨਹੀਂ ਚਾਹ ਪੀਣੀ। ਚਲ ਜਾਓ ਤੁਸੀਂ ਦੋਵੇਂ ਵੀਰ ਨਾ ਉੱਥੇ ਡਰਾਇੰਗ ਰੂਮ 'ਚ ਬਹਿ ਕੇ ਤੇ ਚਾਹ ਪੀ ਲਓ।
ਜੇ ਮੰਮੀ ਪੀਣੀ ਤੇ ਲਿਆ ਦਈਏ ਇੱਥੇ?
ਨਹੀਂ ਨਹੀਂ, ਮੈਂ ਨਹੀਂ ਪੀਣੀ ਪਿੰਦਰ।
ਚਲੋ ਕਰੋ ਤੁਸੀਂ ਰੈਸਟ।
ਠੀਕ।
ਪਿੰਦਰ ਨਹੀਂ ਤੇ ਸ਼ਾਮਾਂ ਨੂੰ ਨਾ ਇੱਕ ਵਾਰੀ ਭੂਆ ਜੀ ਨੂੰ ਸ਼ਹਿਰੋਂ ਚੈੱਕ ਕਰਾ ਕੇ ਲਿਆਈ।
ਨਹੀਂ ਲਵ, ਹੁਣ ਤੇ ਉਦਾਂ ਠੀਕ ਹੀ ਏ।
ਪਤਾ ਕੀ ਹੈ, ਕੇਵਲ ਆਪਾਂ ਜਿਹੜੀ ਨਗੇਲੀ ਕਰਦੇ ਨਾ, ਇਦਾਂ ਹੀ ਦਵਾਈ ਦੂਈ ਲੈ ਲਈਏ, ਉਹ ਵੀ ਨਹੀਂ ਠੀਕ ਹੁੰਦੀ।
ਹੂੰ।
ਚੰਗੀ ਤਰ੍ਹਾਂ ਚੈੱਕ ਬੀਪੀ ਵਗੈਰਾ ਕਰਨਾ ਚਾਹੀਦਾ ਵਾ।
ਨਹੀਂ ਨਹੀਂ, ਉਹ ਤੇ ਤੇਰੀ ਗੱਲ ਸਹੀ ਏ, ਵੇਖ ਲੈਨੇ, ਕੋਈ ਗੱਲ ਨਹੀਂ, ਹਜੇ ਬਥੇਰਾ ਟਾਈਮ ਆ।
ਉਹ ਮੁੜ ਕੇ ਭਰਾ ਘੜੀ ਦੇ ਖੁੰਝਿਆਂ ਨੂੰ ਨਾ ਜ਼ਿਆਦਾ ਵਕਤਾਂ 'ਚ ਪੈ ਜਾਂਦਾ ਈ ਉਹ।
ਇਹ ਤੇ ਤੇਰੀ ਗੱਲ ਸਹੀ ਏ, ਮੈਂ ਪਹਿਲਾਂ ਹੀ ਮੰਮੀ ਨੂੰ ਉਦੋਂ ਕਿਹਾ ਸੀ ਵੀ ਸ਼ਹਿਰ ਜਾਂਦੇ ਆ ਤੇ ਵੇਲਾ ਨਹੀਂ ਮੰਨੀ ਤੇ ਕਿੱਥੋਂ ਤੱਕ ਪਹੁੰਚਿਆ ਕੰਮ, ਨਾਲੇ ਤੁਹਾਨੂੰ ਕਿੰਨੀ ਤੰਗੀ ਆਈ।
ਹੂੰ ਹੂੰ। ਮੈਂ ਬੜਾ ਜ਼ਿਆਦਾ ਮੁਸ਼ਕਲ ਹੁੰਦਾ ਵਾ, ਨਾਲੇ ਆਹ ਉਮਰ ਜਿਹੜੀ ਹੁੰਦੀ ਏਦਾਂ ਦੀ ਆ।
ਹੂੰ, ਚੱਲ ਚਾਹ ਫੜ, ਤੂੰ ਚਾਹ ਪੀ।
ਤੇ ਨਾਲੇ ਸੱਚ ਨਾ ਅਲਮਾਰੀ ਨੂੰ ਨਾ ਚੇਤੇ ਨਾਲ ਲੋਕ ਲਾ ਦਿਓ, ਕਿਉਂਕਿ ਵਿੱਚ ਨਾ ਸੋਨਾ ਪਿਆ ਵਾ। ਜੇ ਮੈਨੂੰ ਪਤਾ ਹੁੰਦਾ ਨਾ ਮੈਂ ਇੱਧਰ ਆਉਣਾ ਵਾ ਤੇ ਮੈਂ ਲੋਕ ਲਾ ਕੇ ਆਉਣਾ ਸੀ। ਉਹ ਗੱਲ ਨਹੀਂ ਹੈਗੀ, ਮੈਂ ਨਿਆਣਿਆਂ ਕਰਕੇ ਕਹਿਣ ਡਈ ਆ, ਨਿਆਣੇ ਫੁੱਲ ਫਲਾਈ ਬੜੀ ਕਰਦੇ ਨੇ। ਜੇ ਚੀਜ਼ ਇੱਧਰ ਉੱਧਰ ਹੋ ਗਈ ਨਾ ਤੇ ਫੇਰ ਉਹਨਾਂ ਨੂੰ ਅਸੀਂ ਕੀ ਕਹਿਣਾ ਵਾ? ਨਿਆਣਿਆਂ ਨੂੰ ਕੀ ਪਤਾ ਵਾ ਵੀ ਇਹ ਚੀਜ਼ ਸਸਤੀ ਆ ਕਿ ਜਾਂ ਮਹਿੰਗੀ ਏ। ਹੁਣ ਨਾ ਚਾਬੀ ਚੇਤੇ ਨਾਲ ਸਾਂਭ ਕੇ ਰੱਖ ਦਿਓ, ਕਿਉਂਕਿ ਤੁਹਾਡਾ ਚੇਤਾ ਵੀ ਨਾ ਇਦਾਂ ਦਾ ਵਾ। ਜੇ ਨਹੀਂ ਤੇ ਮੰਮੀ ਨੂੰ ਫੜਾ ਦਿਓ, ਕਿਉਂਕਿ ਮੰਮੀ ਨੂੰ ਚੇਤਾ ਰਵੇਗਾ। ਚਲੋ ਠੀਕ ਹੈ ਫਿਰ, ਚੰਗਾ।
ਕਵਲ, ਕਿਹਦਾ ਫੋਨ ਆਉਣ ਡਿਆ ਸੀ? ਲਵ ਦਾ?
ਨਹੀਂ ਭਾਬੀ ਜੀ, ਲਖਵਿੰਦਰ ਦਾ ਆਉਣ ਡਿਆ ਸੀ ਫੋਨ।
ਅੱਛਾ, ਠੀਕ ਠਾਕ ਭਾਜੀ ਪਹੁੰਚ ਗਏ ਨੇ?
ਹਾਂਜੀ, ਉਹ ਤੇ ਸਗੋਂ ਕਦੋਂ ਦੇ ਪਹੁੰਚ ਗਏ ਨੇ।
ਠੀਕ ਆ, ਤੇ ਹੋਰ ਠੀਕ ਹੀ ਮਾਸੀ ਜੀ ਹੁਣੀ?
ਮੰਮੀ ਵੀ ਠੀਕ ਠਾਕ ਨੇ। ਤੇ ਲਖਵਿੰਦਰ ਸਗੋਂ ਪਤਾ ਕੀ ਕਹਿਣ ਡੇ ਸੀ? ਕਹਿੰਦੇ ਵੀ ਕਿੱਦਣ ਆਉਣਾ ਵਾ? ਮੈਂ ਸਗੋਂ ਕਿਹਾ ਅੱਜ ਤੇ ਆਈ ਆ, ਹੁਣ ਰਹਿਣ ਦੋ ਦੋ ਚਾਰ ਦਿਨ।
ਕੀ ਪਤਾ ਉਹਨਾਂ ਦਾ ਜੀ ਨਾ ਲੱਗਦਾ ਹੋਏ ਤੇਰੇ ਬਿਨਾ।
ਨਹੀਂ ਨਹੀਂ ਭਾਬੀ ਜੀ, ਉਹ ਤਾਂ ਉਦਾਂ ਹੀ ਹੱਸਣ ਡੇ ਸੀ।
ਭਾਜੀ ਦਾ ਸੁਭਾਅ ਮੈਨੂੰ ਬੜਾ ਹੀ ਚੰਗਾ ਲੱਗਾ ਵਾ।
ਸੁਭਾਅ ਲਖਵਿੰਦਰ ਦਾ ਨਾ ਬੜਾ ਵਧੀਆ ਵਾ ਤੇ ਮੰਮੀ ਦਾ ਵੀ ਸੁਭਾਅ ਬੜਾ ਵਧੀਆ ਜੇ। ਉਹ ਤਾਂ ਮੈਨੂੰ ਨਾ ਪੁੰਜੇ ਪੈਰ ਨਹੀਂ ਰੱਖਣ ਦਿੰਦੇ ਤੇ ਸਗੋਂ ਮੈਨੂੰ ਕੋਈ ਕੰਮ ਕਾਰ ਵੀ ਨਹੀਂ ਕਰਨ ਦਿੰਦੇ। ਮੈਂ ਸਗੋਂ ਵਿਹਲੀ ਬੈਠੀ ਨਾ ਬੋਰ ਜੀ ਹੋ ਜਾਣੀ ਆ ਵੀ ਮੈਨੂੰ ਕੰਮ ਡਾਓ ਤੇ ਮੈਂ ਕਰਾਂ, ਤੇ ਪਰ ਨਾ ਆਂਦੇ ਸਾਰੀ ਉਮਰ ਕੰਮ ਹੀ ਕਰਨੇ ਆ, ਹੁਣ ਚਾਰ ਦਿਨ ਵਿਹਲੀ ਬਹਿ ਜਾ ਫਿਰ ਕੀ।
ਏਦਾਂ ਨਾ ਕਵਲ ਕਰਿਆ ਕਰ ਮੇਰਾ ਬਹੂ, ਤੂੰ ਕੰਮ ਕਰਿਆ ਕਰ, ਕੰਮ ਕਰਦੇ ਸੋਹਣੇ ਲੱਗੀਦਾ ਵਾ, ਨਾਲੇ ਧੀ ਪੁੱਤ ਕੱਲ ਹੀ ਵਿਆਹੁੰਦੇ ਨੇ।
ਮੈਂ ਤਾਂ ਸਗੋਂ ਕਹਿੰਨੀ ਆ, ਉਹ ਆਪ ਹੀ ਨਹੀਂ ਹੁਣ ਕਰਨ ਦਿੰਦੇ ਤੇ ਦੱਸੋ ਫਿਰ ਮੈਂ ਕੀ ਕਰਾਂ?
ਤੇ ਕਿੱਦਾਂ ਫਿਰ ਭੂਆ ਹੁਣਾਂ ਕੋ ਹੋਏ ਇਹਨਾਂ ਦੀਆਂ ਕਿ ਨਹੀਂ?
ਨਹੀਂ ਭਾਬੀ ਜੀ, ਹਜੇ ਦੀਦੀ ਕੋਲ ਹੀ ਗਏ ਆ, ਹਜੇ ਨਾਨਕੇ ਵੀ ਨਹੀਂ ਗਏ ਤੇ ਭੂਆ ਹੁਣਾਂ ਕੋਲ ਵੀ ਨਹੀਂ ਗਏ। ਇੱਕ ਦਿਨ ਨਾ ਚੱਲੇ ਸੀ ਇਹਨਾਂ ਦੇ ਨਾਨਕੇ ਤੇ ਉਦਣ ਹੀ ਇਹਨਾਂ ਦੀ ਮਾਸੀ ਆ ਗਈ, ਫਿਰ ਜਾਇਆ ਨਾ ਗਿਆ। ਤੁਹਾਨੂੰ ਵੀ ਹੁਣ ਪਤਾ ਵਾ ਵੀ ਮੇਰੇ ਵੀ ਇਹਨਾਂ ਨੇ ਨਾ ਕਾਗਜ਼ ਲਾਏ ਨੇ ਤੇ ਭੱਜ ਦੌੜੀ ਬੜੀ ਪੈਣ ਡਈ ਆ, ਤੇ ਨਾਲੇ ਇਹਨਾਂ ਦੀ ਛੁੱਟੀ ਵੀ ਥੋੜੀ ਰਹਿ ਗਈ ਆ, ਤੇ ਸਗੋਂ ਕਹਿਣ ਡੇ ਸੀ ਹੁਣ ਭਾਵੇਂ ਕਿਤੇ ਜਾਇਆ ਹੀ ਨਾ ਜਾਏ।
ਛੁੱਟੀ ਦਾ ਵੀ ਨੀ ਨਾ ਕੋਈ ਪਤਾ ਨਹੀਂ ਲੱਗਦਾ, ਭਾਵੇਂ ਮਹੀਨੇ ਦੀ ਆ ਜਾਓ ਤੇ ਭਾਵੇਂ ਡੇਢ ਦੀ ਆ ਜਾਓ, ਝੱਟ ਦਿਨ ਲੰਘ ਜਾਂਦੇ ਆ।
ਤਾਂ ਲਖਵਿੰਦਰ ਸਗੋਂ ਨਾ ਲਵ ਵੀਰ ਜੀ ਬਾਰੇ ਪੁੱਛਣ ਡੇ ਸੀ ਵੀ ਉਹ ਆ ਗਏ ਨੇ, ਮੈਂ ਨਹੀਂ ਦੱਸਿਆ ਹੈਗਾ ਵੀ ਉਹ ਭੂਆ ਕੋ ਗਏ ਨੇ।
ਤੂੰ ਸਗੋਂ ਚੰਗਾ ਕੀਤਾ ਈ, ਮੈਂ ਤੈਨੂੰ ਪੁੱਛਣਾ ਸੀ ਵੀ ਕਦੇ ਦੱਸਿਆ ਤੇ ਨਹੀਂ ਉੱਥੇ ਗਏ ਆ।
ਨਹੀਂ ਨਹੀਂ ਭਾਬੀ ਜੀ, ਮੈਂ ਐਵੇਂ ਉਹਨਾਂ ਨੂੰ ਦੱਸ ਦਿੰਦੀ, ਬੁਰਿਆਂ ਲੱਗੀਦਾ, ਅਗਲੇ ਕੀ ਸੋਚਣਗੇ ਵੀ ਇਹਨਾਂ ਦੇ ਇਹ ਬਣ ਡਿਆ ਵਾ।
ਉਹ ਤਾਂ ਹੁਣ ਲਵ ਨੂੰ ਹੀ ਪਤਾ ਵਾ ਵੀ ਉੱਥੇ ਕੀ ਬਣ ਡਿਆ ਵਾ। ਮੈਨੂੰ ਤੇ ਇਹਨਾਂ ਨੇ ਇਹੋ ਹੀ ਦੱਸਿਆ ਸੀ ਵੀ ਭੂਆ ਠੀਕ ਨਹੀਂ ਹੈ, ਪਿੰਦਰ ਕਹਿਣ ਡਿਆ।
ਕਿੱਡੀ ਕੁ ਭਲਾ ਇਹ ਬਿਮਾਰ ਹੋ ਗਈ ਐ, ਸਗੋਂ ਆ ਜਾਂਦੀ ਤੇ ਅੱਜ ਕੰਮ ਲਿਬੜ ਜਾਣਾ ਸੀ।
ਇਹੋ ਬਹਾਨੇ ਤੂੰ ਰਾਤ ਰਹਿਣਾ ਸੀ, ਜੇ ਨਹੀਂ ਨਿਬੜਨਾ ਤੇ ਆਪੇ ਕੱਲ ਨੂੰ ਨਿਬੜ ਜਾਏਗਾ। ਤੇ ਕੋਈ ਗੱਲ ਨੀ, ਤੂੰ ਟੈਨਸ਼ਨ ਨਾ ਲੈ ਤੇ ਤੂੰ ਕਰ ਲੈ ਫੋਨ ਫਾਨ ਜੇ ਕਿਤੇ ਕਰਨਾ, ਤੇ ਮੈਂ ਨਾ ਬਾਹਰ ਵੇਖ ਲਾਂ, ਪਲਕੂ ਨਹੀਂ ਡਈਆਂ ਨੇ।
ਠੀਕ ਹੈ।
ਸੱਚ ਮੈਨੂੰ ਚੇਤਾ ਹੀ ਆ ਗਿਆ, ਕਵਲ ਨੂੰ ਆਨੀ ਆ ਫੋਨ ਲਾ ਆਪਣੇ ਵੀਰ ਨੂੰ, ਪੁੱਛ ਵੀ ਅਜੇ ਤੁਰੇ ਕਿ ਨਹੀਂ। ਕਵਲ, ਫੋਨ ਲਾ ਆਪਣੇ ਵੀਰ ਨੂੰ, ਪੁੱਛ ਅਜੇ ਤੁਰੇ ਕਿ ਨਹੀਂ ਉਥੋਂ।
ਆ ਲਓ ਭਾਬੀ ਜੀ, ਆਪੇ ਕਰ ਲਓ ਗੱਲ।
ਪਤਾ ਨਹੀਂ ਕਿਹਦਾ ਆ ਗਿਆ ਇਹ ਫੋਨ। ਲੈ ਗੁਰਲੀਨ ਦਾ ਆ ਗਿਆ, ਉਹਨੇ ਕਹਿਣਾ ਵੀ ਤੁਰੇ ਜੇ ਕਿ ਨਹੀਂ ਅਜੇ।
ਕਹਦੇ ਮੈਂ ਕੱਲ ਨੂੰ ਆਵਾਂਗਾ।
ਲੈ ਹੈਲੋ।
ਰਾਤ।
ਹੈਲੋ, ਤੁਰੇ ਨਹੀਂ ਅਜੇ ਤੁਸੀਂ?
ਇਹ ਗੁਰਲੀਨ ਬਸ ਨਿਕਲਣ ਲੱਗਾ ਵਾਂ।
ਹੋਰ ਭੂਆ ਠੀਕ ਜੇ?
ਹਾਂ ਭੂਆ ਠੀਕ ਹੀ, ਥੋੜੀ ਜਿਹੀ ਢਿੱਲ ਮੱਠ ਹੈਗੀ ਪਰ ਹੁਣ ਠੀਕ ਨੇ, ਦਵਾਈ ਦਾਰੂ ਖਾਧੀ ਇਹਨਾਂ ਨੇ।
ਚਲੋ ਠੀਕ ਹੈ, ਤੇ ਫਿਰ ਆ ਜਾਣਾ ਹੈ ਟਾਈਮ ਸਿਰ, ਹਨੇਰਾ ਹੋ ਜਾਣਾ ਵਾ।
ਬਸ ਆ ਗਿਆ, ਮੈਂ ਤੇ ਕਾਹਲਾ ਪਿਆ ਹਾਂ, ਪਿੰਦਰ ਨੇ ਹੀ ਬਣਾਤਾ ਕੋਈ ਅੱਧਾ ਘੰਟਾ, ਤੇ ਕੋਈ ਗੱਲ ਨਹੀਂ ਬਸ ਆ ਗਿਆ ਜੀ।
ਚਲੋ ਠੀਕ ਹੈ।
ਇਦਾਂ ਕਰ ਹਾਂ, ਘੜੀ ਹੋਰ ਠਹਿਰ ਜਾ, ਤੇ ਜੇ ਮੰਮੀ ਠੀਕ ਹੁੰਦੇ ਤਾਂ ਨਾਲ ਹੀ ਲੈ ਜਾ, ਮੈਂ ਤੇ ਵਾ।
ਹੂੰ ਮੈਂ ਤੇ ਆਪ ਇਹੋ ਸੋਚਣ ਡਿਆ ਪਿੰਦਰ, ਪਤਾ ਕੀ ਆ, ਇੱਕ ਤੇ ਫੇ- ਫੇਰ ਮੌਸਮ ਇਦਾਂ ਦਾ, ਸਵੇਰੇ ਇੱਥੋਂ ਟਾਈਮ ਨਾਲ ਨਿਕਲਣਗੇ ਤੇ ਫੇਰ ਧੱਕੇ ਨਾਲ ਠੰਡ ਲੱਗ ਜਾਣੀ ਆ, ਤੇ ਅੱਗੇ ਠੀਕ ਨਹੀਂ ਹੈਗੇ।
ਹਨਾ ਉਦਾਂ ਵਧੀਆ ਰਹਿਣਾ ਈ। ਹੂੰ ਹੂੰ ਬਿਲਕੁਲ। ਤੇ ਇੱਕ ਵਾਰੀ ਇੱਕ ਵਾਰੀ ਮੈਂ ਕਰਦਾ ਗੱਲ ਤੇ ਆਨਾ ਮੰਮੀ ਤੁਸੀਂ ਚੱਲ ਜਾਓ, ਕੋਈ ਗੱਲ ਨਹੀਂ, ਚੱਲ ਚੱਲ ਜਾਣਗੇ ਤੇ ਮੁੜ ਕੇ ਲੈ ਮੈਂ ਆਵਾਂਗਾ।
ਹੂੰ ਨਾਲੇ ਇਹ ਆ ਵੀ ਹੁਣ ਤੇ ਰਮਾਨ ਨਾਲ ਚੱਲ ਜਾਂਗੇ ਤੇ ਸਵੇਰੇ ਫੇਰ ਭੱਜ ਦੌੜ ਪਾਊਗੀ ਟਾਈਮ ਨਾਲ, ਤੇ ਆਪਾਂ ਇਹ ਵੀ ਨਾਲੇ ਇਕੱਠੇ ਉੱਥੋਂ ਨਿਕਲ ਜਾਂਗੇ।
ਹੋਰ ਬਿਲਕੁਲ। ਤੇ ਚੱਲ ਕੋਈ ਨਹੀਂ, ਤੂੰ ਬਹਿ, ਮੈਂ ਵੇਹਨਾ।
ਆ ਲਓ ਲਓ ਪਾਣੀ। ਤੁਸੀਂ ਕਿੰਨਾ ਹੀ ਟਾਈਮ ਲਾ ਆਏ ਹੋ, ਤੁਹਾਨੂੰ ਮੈਂ ਕਿਹਾ ਵੀ ਟਾਈਮ ਸਿਰ ਆ ਜਿਓ।
ਟਾਈਮ ਕੀ ਲਾਉਣਾ ਯਾਰ, ਤੈਨੂੰ ਪਤਾ ਫਿਰ ਗਿਆਨ ਲੱਗ ਤੇ ਜਾਂਦਾ ਹੀ ਆ, ਤੇ ਆਉਣ ਜਾਣ ਵਿੱਚ ਘੰਟਾ ਡੇਢ ਤੇ ਐਵੇਂ ਬੰਨੇ ਹੋ ਜਾਂਦਾ ਵਾ, ਤੇ ਫਿਰ ਬੈਠਿਆਂ ਗੱਲਾਂ ਬਾਤਾਂ ਡੈ ਪਏ ਹਾਂ ਕਰਦੇ, ਫਿਰ ਘੜੀ ਲੰਘ ਤੇ ਜਾਣੀ ਸੀ।
ਭੂਆ ਠੀਕ ਹੀ?
ਆਹ ਭੂਆ ਠੀਕ ਹੀ, ਮੈਂ ਓਦਾਂ ਗੱਲਾਂ ਗੱਲਾਂ ਸੁਣਾਤੀਆਂ ਚਾਰ ਗੱਲਾਂ ਵੀ ਭੂਆ ਜੇ ਤੂੰ ਪਹੁੰਚ ਜਾਂਦੀ ਤੇ ਅੱਜ ਸਾਰੇ ਆਪਾਂ ਨਾ ਇੰਨੇ ਪਰੇਸ਼ਾਨ ਹੁੰਦੇ ਤੇ ਇੰਨੀ ਦਿੱਕਤ ਨਾ ਆਉਂਦੀ, ਤੇ ਅੱਜ ਜਿਹੜਾ ਕੰਮ ਕੱਲ ਨੂੰ ਹੋਣਾ ਉਹ ਅੱਜ ਹੋ ਜਾਣਾ ਸੀ। ਤੇ ਨਾਲੇ ਆਹ ਕਾਨੂੰਨੀ ਕਾਰਵਾਈਆਂ ਦਾ ਕੰਮ ਜਿਹੜਾ ਜਿੰਨੀ ਜਲਦੀ ਨਿਬੜੇ ਓਨਾ ਹੀ ਚੰਗਾ ਹੁੰਦਾ ਵਾ।
ਹੈ ਤੇ ਸਹੀ ਆ, ਤੇ ਚੱਲ ਭੂਆ ਸੱਚੀ ਨਹੀਂ ਠੀਕ ਹੋਣੀ, ਮੈਂ ਤੇ ਇਹ ਸੋਚਣ ਡਈ ਕੀ ਪਤਾ ਭੂਆ ਪੈਲੀ ਲਵਾਉਣ ਦੇ ਨਾਂ ਤੇ
ਨਹੀਂ ਨਹੀਂ ਨਹੀਂ, ਇਦਾਂ ਦੀ ਨਹੀਂ ਗੱਲ ਨਹੀਂ ਕੋਈ ਵੀ ਗੱਲ ਨਾ ਨੂੰ ਲਵਾਉਣ ਕਰਕੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਉਹਦਾ ਹੈ ਸੱਚੀ ਢਿੱਲ ਮੜਚੀ, ਪਿੰਦਰ ਦੱਸਣ ਡਿਆ ਵੀ ਦਵਾਈ ਉਹਨੇ ਦਵਾ ਕੇ ਲਿਆਂਦੀ ਆ।
ਬਿਮਾਰ ਪਈ ਹੋਏ ਜਾਣ ਕੇ। ਉਦਾਂ ਤੁਸੀਂ ਭੂਆ ਨੂੰ ਕਹਿ ਦੇਣਾ ਸੀ ਵੀ ਇੰਨਾ ਨੀ ਸਾਨੂੰ ਲਾਲਚ, ਜੇ ਤੁਸੀਂ ਨਹੀਂ ਨਾਲ ਲਵਾਉਣੀ ਤੇ ਕੋਈ ਗੱਲ ਨਹੀਂ। ਉਹ ਤੇ ਕਵਲ ਦੇ ਸਹੁਰੇ ਕਹਿਣ ਡੇ ਤੇ ਚੱਲ ਅਸੀਂ ਕਹਿਣ ਡੇ ਵੀ ਬਾਅਦ ਚ ਵੀ ਕਰਾਉਣੀ ਆ ਤੇ ਚੱਲ ਕਰਾ ਲੈਨੇ ਆ, ਤੇ ਜੇ ਭੂਆ ਇੰਨੀ ਗੱਲ ਆਂਦੀ ਆ ਤੇ ਕੋਈ ਗੱਲ ਨਹੀਂ।
ਗੁਰਲੀਨ ਪਤਾ ਕੀ ਆ, ਪਹਿਲੀ ਗੱਲ ਤਾਂ ਮੈਂ ਇਹੋ ਜਿਹਾ ਸੋਚਣਾ ਨਹੀਂ ਅਜੇ, ਤੇ ਦੂਜੀ ਗੱਲ ਜੇ ਸਿਆਣੇ ਆਂਦੇ ਜੇ ਗਲਤ ਸੋਚੀਏ ਤਾਂ ਗਲਤ ਹੀ ਹੁੰਦਾ ਵਾ। ਆਪਾਂ ਐਵੇਂ ਇਦਾਂ ਦੀਆਂ ਨੈਗੇਟਿਵਿਟੀ ਸੋਚਣੀ ਹੈਗੀ ਆ, ਕੀ ਪਤਾ ਵੀ ਇਦਾਂ ਦੀ ਕੋਈ ਗੱਲ ਉਹਨਾਂ ਦੇ ਮਨ 'ਚ ਨਾ ਹੋਵੇ। ਤੇ ਨਾਲੇ ਭੂਆ ਨੂੰ ਵੀ ਪਤਾ ਹੀ ਆ, ਚਲੋ ਆਪੋ ਆਪਣੀ ਜਾਇਦਾਦ ਜਿੱਥੇ ਕਿਸੇ ਦੀ ਸੋਭਦੀ ਆ ਪ੍ਰਮਾਤਮਾ ਉਹਨੂੰ ਹੀ ਹੰਡਾਉਣੀ ਦੇਵੇ।
ਨਵਦੀਪ।
ਹਾਂਜੀ।
ਹੱਥ ਸਾਫ਼ ਕਰਨ ਦਾ ਵੀ ਮੈਂ ਤਾਂ ਨਾ ਸਗੋਂ ਪਰ ਖੋਲ ਕੇ ਨਾ ਤੇ ਧੋ ਦੇਣੇ ਹੀ ਬੜਾ ਵਧੀਆ ਹੋਏ ਨੇ। ਆਵੇ ਕਿਦਾਂ ਆਹ ਚੀਜ਼ਾਂ ਵੇ।
ਮੈਂ ਖੋਲਣ ਲੱਗੀ ਹਾਂ, ਮੇਰੇ ਤੋਂ ਤੇ ਖੁੱਲੇ ਨਹੀਂ, ਨਾਟੀ ਬੜੇ ਕੱਸੇ ਨੇ ਤੇ।
ਲੈ, ਇਹਦਾ ਕਿੰਨਾ ਕੁ ਕੰਮ ਸੀ ਕਿਤੇ ਪਲਾਸ ਲਿਆਂਦੀ ਨਾ ਆ ਝੱਟ ਖੁੱਲ ਜਾਣੇ ਸੀ। ਅੱਬਲ ਵੇਖੀ ਹੁਣੇ ਖੁੱਲਦੇ ਆ ਕਿ ਨਹੀਂ।
ਖੋਲ ਦੋ ਫਿਰ, ਸਗੋਂ ਵਧੀਆ ਵਾ।
ਲੈ, ਕਿੱਡਾ ਕੁ ਔਖਾ ਕੰਮ ਸੀ।
ਮੈਂ ਕਿਹਾ ਚਲ ਹੁਣ ਲਾਏ ਤੇ ਹੈ ਹੀ ਆ ਤੇ ਚੰਗੀ ਤਰ੍ਹਾਂ ਸਾਫ਼ ਕਰ ਲੈਨੇ ਆ।
ਇਹ ਤਾਂ ਗੱਲ ਤੇਰੀ ਬਿਲਕੁਲ ਸਹੀ ਹੈ। ਤੇ ਏਦਾਂ ਨਾ ਉਦਾਂ ਸੈੱਲ ਵੀ ਪੈਣ ਵਾਲਾ ਵੇਖਿਆ, ਸਪੀਡ ਇਹਦੀ ਘੱਟ ਹੀ ਏ।
ਹੂੰ ਤੇ ਉਹ ਵੀ ਫਿਰ ਪਾ ਹੀ ਦਿਓ।
ਆਹ ਲੱਥਾ ਤਾਂ ਹੈਗਾ ਹੀ, ਲਿਆ ਕੇ ਨਾ ਸ਼ਹਿਰੋਂ ਤੇ ਪਾਉਂਦੇ ਆ, ਫੇਰ ਹੀ ਇਹਨੂੰ ਲਾਉਂਦੇ ਆ।
ਇਹਦੇ ਵੀ ਫਿਰ ਖੋਲ ਦੋ।
ਹਜੇ ਤੇ ਵੇਖ ਲੈ ਇਹਨਾਂ ਦੀ ਨਹੀਂ ਲੋੜ, ਹੋਰ ਚੌਂ ਦਿਨਾਂ ਨੂੰ ਵੇਖੀ ਹਾਂ ਜਦੋਂ ਗਰਮੀ ਆ ਗਈ।
ਸਹੀ ਗੱਲ ਆ।
ਹੈਂ, ਮੁੜ ਕੇ ਇਹਨਾਂ ਦੀ ਹਵਾ ਤੱਤੀ ਲੱਗਦੀ ਆ। ਉਹ ਵੇਖੀ ਭਲਾ ਕਿਹਦਾ ਫੋਨ ਆ।
ਕਿਹਦਾ?
ਹੈਲੋ। ਲੈ, ਕੰਪਨੀ ਵਾਲਿਆਂ ਦਾ ਹੀ।
ਇਹ ਵੀ ਪਿੰਦਰ ਨੰਬਰ ਬਦਲ ਬਦਲ ਕੇ ਕਰਦੇ, ਇਹਨਾਂ ਦੀ ਪਹਿਚਾਣ ਹੀ ਨਹੀਂ ਹੁੰਦੀ ਹੁਣ ਨੰਬਰ ਦੀ।
ਸਹੀ ਗੱਲ ਈ।
ਪਹਿਲਾਂ ਸਾਫ਼ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਕੰਪਨੀ ਵਾਲਿਆਂ ਦਾ ਵਾ।
ਲੈ ਹੁਣ ਫੇਰ ਫੋਨ ਆ ਗਏ। ਮੈਂ ਕੀ ਕਵਾਂ ਹੁਣ, ਭਾਵੇਂ ਲੱਭਦਾ ਹੀ ਹੋਵੇ। ਜੇ ਮੈਂ ਉਹਨੂੰ ਸਿੱਧਾ ਜਵਾਬ ਦਿੱਤਾ ਵੀ ਮੈਂ ਪੈਲੀ ਨਹੀਂ ਨਾ ਲਵਾਉਣੀ ਤੁਹਾਡੇ, ਤੇ ਤਾਂ ਵੀ ਗੱਲ ਮਾੜੀ ਹੈ। ਕੀ ਕਰਾਂ ਮੈਂ? ਮੈਂ ਤੇ ਸਗੋਂ ਨਾ ਛੱਛੋ ਪੰਜੀ ਚ ਪੈ ਗਈ, ਮੈਨੂੰ ਕੋਈ ਗੱਲ ਹੀ ਨਹੀਂ ਆਉਂਦੀ। ਇੱਕ ਤੇ ਮੇਰੇ ਆ ਵੀ ਜੀ ਨਹੀਂ ਮੇਰਾ ਨਾਲ ਸਾਥ ਦਿੰਦੇ, ਇਹ ਮੇਰੀ ਮੰਨਦੇ ਹੁਣ ਤੇ ਤਾਂ ਵੀ। ਹੁਣ ਕੀ ਕਰਾਂ ਮੈਂ? ਹਾਂ, ਆ ਗਈ ਮੈਨੂੰ ਸਕੀਮ ਇੱਕ।